ਬਠਿੰਡਾ ਦੇ ਕੋਟਸਪੀਰ ਵਿੱਚ ਅੱਜ ਦੁਖਦਾਈ ਘਟਨਾ ਹੁੰਦੀ ਹੈ। ਇੱਕ ਪ੍ਰਾਈਵੇਟ ਬੱਸ ਹੈ, ਟ੍ਰੇਨ ਦੇ ਵਿੱਚ ਜਾ ਡਿੱਗਦੀ ਹੈ, ਜਿਸ ਦੇ ਵਿੱਚ 8 ਲੋਕਾਂ ਦੀ ਮੌਤ ਹੋਈ ਹੈ ਤੇ 26 ਦੇ ਕਰੀਬ ਲੋਕ ਜ਼ਖਮੀ ਨੇ। ਪੀੜਿਤ ਪਰਿਵਾਰ ਨੇ 8 ਲੋਕਾਂ ਦੀ ਮੌਤ ਦੱਸੀ ਜਾ ਰਹੀ ਹੈ। ਪ੍ਰਸ਼ਾਸਨ ਇੱਥੇ ਪਹੁੰਚਿਆ, ਵਿਧਾਇਕ ਇੱਥੇ ਪਹੁੰਚੇ, ਦੰਦ ਵਟਾਇਆ ਜਾ ਰਿਹਾ। ਘਾਟਾ ਪਰਿਵਾਰ ਨੂੰ ਪਹੁੰਚਿਆ ਜਿਹੜਾ ਜੀ ਦੁਨੀਆ ਦੇ ਵਿੱਚੋਂ ਸਿਵਲ ਹਸਪਤਾਲ ਦੇ ਵਿੱਚ ਕਾਫੀ ਗਮ ਦਾ ਮਾਹੌਲ ਹੈ। 8 ਲੋਕਾਂ ਦੀ ਮੌਤ ਹੋਣਾ, ਉਸ ਤੋਂ ਬਾਅਦ ਕਿਤੇ ਨਾ ਕਿਤੇ ਪ੍ਰਸ਼ਾਸਨ ਵੱਲੋਂ ਦਿਲਾਸਾ ਤਾਂ ਦਿੱਤਾ ਜਾ ਰਿਹਾ ਹੈ, ਸਰਕਾਰ ਦੇ ਨੁਮਾਇੰਦੇ ਨੇ, ਲੇਕਿਨ
ਮੈਂ ਬੱਸ ਦੇ ਵਿੱਚ ਆਉਂਦੀ।
ਹਾਂਜੀ, ਗੱਲ ਕੀ ਹੋਈ, ਕਿਵੇਂ ਹਾਦਸਾ ਹੁੰਦਾ ਹੈ, ਬੱਸ ਕਿੱਧਰੋਂ ਆ ਰਹੀ ਸੀ, ਕਿੱਧਰ ਤੱਕ ਜਾਣਾ ਸੀ, ਬੱਸ ਦੇ ਵਿੱਚ ਕਿੰਨੀ ਸਵਾਰੀ ਸੀ?
ਇਹ ਤਲਵੰਡੀ ਸਾਬੋ ਬਠਿੰਡਾ ਵੱਲ ਨੂੰ ਆ ਰਹੀ ਸੀ। ਬੱਸ ਦੇ ਕਰੀਬ ਵਿੱਚ 40 ਤੋਂ 50 ਦੇ ਕਰੀਬ ਸਵਾਰੀਆਂ ਹੋਣਗੀਆਂ।
ਅੱਛਾ, ਹੁਣ ਦੱਸਿਆ ਜਾ ਰਿਹਾ ਵੀ 8 ਲੋਕਾਂ ਦੀ ਮੌਤ।
ਜੀ ਜੀ ਬਿਲਕੁਲ।
ਅੱਛਾ, ਕੋਈ ਤੇਜ਼ ਸੀ ਬੱਸ ਜਾਂ ਕੋਈ ਅੱਗੋਂ ਹੋਰ ਕੋਈ ਮੁਸ਼ਕਲ ਆ?
ਦੇਖੋ, ਇਹ ਪ੍ਰੋਪਰ ਮੈਂ ਬੱਸ ਦੇ ਵਿੱਚ ਅੱਗੇ ਤੋਂ ਪਤਾ ਲੱਗਦਾ ਫਰੰਟ ਤੋਂ ਵੀ ਕੀ ਕਾਰਨ ਹੈ, ਪਰ ਜੋ ਵੀ ਮੈਨੂੰ ਕਰੈਕਟ ਨਹੀਂ ਪਤਾ ਕੀ ਕਾਰਨ ਕੀ ਹੈ।
ਅੱਛਾ, ਬੱਸ ਦੇ ਵਿੱਚ ਜਦੋਂ ਤੁਸੀਂ ਬੈਠੇ ਹੋਏ ਸੀ, ਇੱਕਦਮ ਜਦੋਂ ਹਾਦਸਾ ਹੋ ਜਾਂਦਾ ਹੈ, ਉਦੋਂ ਹਾਲਾਤ ਕਿਸ ਤਰ੍ਹਾਂ ਹੁੰਦੇ ਆ?
ਉਸ ਤੋਂ ਭਿਆਨਕ ਹਾਲਾਤ, ਸਾਰੇ ਲੋਕ ਡਰੇ ਹੋਏ ਸੀਗੇ। ਪ੍ਰੋਪਰ ਤਰੀਕੇ ਨਾਲ ਵੀ ਆਪਾਂ ਕਹਿ ਸਕਦੇ ਹਾਂ ਵੀ ਇੱਕ ਤਰ੍ਹਾਂ ਦਾ ਮਾਹੌਲ ਇਦਾਂ ਦਾ ਸੀ ਵੀ ਜਿਵੇਂ ਵੀ ਹਰੇਕ ਵੱਲ ਕੰਬ ਰਿਹਾ ਸੀ।
ਅੱਛਾ, ਕਿੰਨੇ ਸਵਾਰੀਆਂ ਬਾਹਰ ਨਿਕਲੀਆਂ ਫਿਰ ਮੌਕੇ ਤੇ?
ਸਭ ਤੋਂ ਪਹਿਲਾਂ ਮੈਂ ਬਾਹਰ ਨਿਕਲਿਆ, ਉਸ ਤੋਂ ਬਾਅਦ ਮੈਂ ਹੌਲੀ ਹੌਲੀ ਸ਼ੀਸ਼ੇ ਖੋਲ੍ਹ ਦਿੱਤੇ, ਸ਼ੀਸ਼ਾ ਮੇਰਾ ਖੁੱਲ੍ਹਾ, ਮੈਂ ਪਹਿਲਾਂ ਖੋਲ੍ਹਿਆ ਸ਼ੀਸ਼ੇ, ਬੱਸ ਟੇਢੀ ਹੋਣ ਲੱਗੀ। ਉਸ ਤੋਂ ਬਾਅਦ ਜਿਹੜੇ ਆ ਦੂਸਰੇ ਸਵਾਰੀਆਂ ਉਹ ਸ਼ੀਸ਼ੇ ਭੰਨ ਕੇ ਕੱਢੀਆਂ।
ਅੱਛਾ, ਬੱਚੇ ਵੀ ਸੀ?
ਬੱਚੇ, ਹਾਂਜੀ ਬਿਲਕੁਲ, ਬੱਚੇ ਵੀ ਸੀ।
ਅੱਛਾ, ਜਿਹਨਾਂ ਦੀ ਡੈਥ ਹੋਈ ਹੈ ਉਹਨਾਂ ਦੇ ਪਰਿਵਾਰ ਵੀ ਇੱਥੇ ਪਹੁੰਚੇ ਹੈ, ਕਿੰਨੇ ਬੱਚੇ ਹੈ, ਕਿੰਨੇ ਪਰਿਵਾਰ ਹੈ, ਕਿੰਨੇ ਮਹਿਲਾਵਾਂ ਨੇ, ਕਿੰਨੇ
ਇੱਦਾਂ ਕਰੈਕਟ ਨਹੀਂ ਕਹਿ ਸਕਦੇ ਆਪਾਂ ਵੀ ਇੰਨੇ ਬੱਚੇ ਸੀ, ਇੰਨੇ ਮਹਿਲਾਵਾਂ ਸੀ, ਇੰਨੇ ਮਰਦ ਸੀ, ਪਰ ਆਲਮੋਸਟ ਸਾਰਿਆਂ ਦੇ ਪਰਿਵਾਰ ਪਹੁੰਚੇ।
ਅੱਛਾ, ਗਲਤੀ ਕਿਹਦੀ ਦੇਖਦੇ ਹੋ, ਬੱਸ ਵਾਲੇ ਦੀ ਗਲਤੀ ਹੈ ਕਿ ਅੱਗੇ ਕੋਈ ਮੁਸ਼ਕਲ ਆ ਰਿਹਾ ਉਹਦੀ ਗਲਤੀ?
ਇੱਦਾਂ ਆਪਾਂ ਕਰੈਕਟ ਨਹੀਂ ਕਹਿ ਸਕਦੇ ਬੱਸ ਵਾਲੀ ਠੀਕ ਹੋਈ।
ਬੱਸ ਤੇਜ਼ ਸੀ?
ਬਸ
ਉਹ ਗੱਡੀ ਤੋਂ ਮੌਕੇ ਦੇ ਬੰਦਿਆਂ ਨੂੰ ਮੂਹਰੇ ਗੱਡੀ ਆ ਰਹੀ ਸੀ, ਸਿਰਫ ਦੋ ਸਵਾਰੀਆਂ ਸੀ, ਉਹ ਤੋਂ ਬਚਾਉਂਦੇ ਬਚਾਉਂਦੇ ਤੋਂ ਬੱਸ ਵੀ ਜੇ ਸ਼ਾਇਦ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਨਾ ਕਰਦਾ, ਸ਼ਾਇਦ ਆਪ ਬਚ ਜਾਂਦੇ।
ਆਪਾਂ ਕਰੈਕਟ ਨਹੀਂ ਕਹਿ ਸਕਦੇ ਵੀ ਆਹ
ਅੱਛਾ, ਗੱਲ ਇਹ ਵੀ ਹੋ ਰਹੀ ਹੈ ਨਾ ਵੀ ਬੱਸ ਤੇਜ਼ ਵੀ ਸੀ, ਕਈ ਕਹਿੰਦੇ ਟੋਏ ਦਾ ਗੰਦਾ ਪਾਣੀ ਸ਼ੀਸ਼ੇ ਤੇ ਜਾ ਕੇ ਉਸ ਕਰਕੇ ਬੱਸ ਵਾਲੇ ਦਾ।
ਕੋਈ ਤਾਂ ਸਾਰੇ ਬਾਅਦ ਚ ਵੀ ਇਦਾਂ ਦਾ ਹੋਏਗਾ, ਪਰ ਆਪਾਂ ਕਰੈਕਟ ਨਹੀਂ ਕਹਿ ਸਕਦੇ ਵੀ ਆਹ ਗੱਲ ਹੈਗੀ ਵੀ ਇੱਦਾਂ ਕਾਰਨ ਉਹ ਵੀ ਜਾਂ ਫਰੰਟ ਤੇ ਬੈਠੇ ਹੋਊਗਾ ਜਾਂ ਡਰਾਈਵਰ ਸਾਹਿਬ ਦਾ।
ਇਹ ਡਿਮਾਂਡ ਹੈ ਜਿਨ੍ਹਾਂ ਦੀ ਡੈਥ ਹੋ ਗਈ ਉਹਨਾਂ ਦੇ ਪਰਿਵਾਰ ਨੂੰ ਕੰਪਨਸੇਸ਼ਨ ਦਿੱਤੀ ਜਾਵੇ, ਮੁਆਵਜ਼ਾ ਦਿੱਤਾ ਜਾਵੇ ਤੇ ਜੋ ਵੀ ਮਰੀਜ਼ ਨੇ ਜਿਨ੍ਹਾਂ ਦੇ ਮਤਲਬ ਵੀ ਕੋਈ ਵੀ ਸੱਟਾਂ ਫੇਟਾਂ ਵੱਜੀਆਂ, ਉਹਨਾਂ ਦਾ ਵਧੀਆ ਤਰੀਕੇ ਨਾਲ ਇਲਾਜ ਕੀਤਾ ਜਾਵੇ।
ਸੋ ਇਹ ਜੋ ਬੱਸ ਦੇ ਵਿੱਚ ਮੌਜੂਦ ਸੀ ਜਿਸ ਵੇਲੇ ਇਹ ਹਾਦਸਾ ਹੋਇਆ, ਉਹਨੂੰ ਬੱਸ ਦੇ ਵਿੱਚੋਂ ਬਾਹਰ ਨਿਕਲੇ, ਲੇਕਿਨ 8 ਲੋਕਾਂ ਦੀ ਮੌਤ ਹੋਈ ਹੈ, 26 ਲੋਕ ਜ਼ਖਮੀ ਹੈ, ਜਿਨ੍ਹਾਂ ਦਾ ਇਲਾਜ ਸਰਕਾਰੀ ਹਸਪਤਾਲਾਂ ਦੇ ਵਿੱਚ ਹੋ ਰਿਹਾ ਹੈ।
ਹਾਂਜੀ।
ਲੇਕਿਨ ਜੋ ਆਮ ਲੋਕ ਨੇ ਮੁਆਵਜ਼ੇ ਦੀ ਮੰਗ ਕਰ ਰਹੇ ਨੇ, ਸਰਕਾਰ ਮੁਆਵਜ਼ਾ ਦੇਵੇ। ਜਿਨ੍ਹਾਂ ਦੇ ਤੋਂ ਤੁਰ ਗਏ ਨੇ ਉਹਨਾਂ ਦੀ ਆਰਥਿਕ ਮਦਦ ਕੀਤੀ ਜਾਣੀ ਹੈ। ਹਾਲਾਂਕਿ ਡਿਪਟੀ ਕਮਿਸ਼ਨਰ ਬਠਿੰਡਾ ਕਹਿ ਰਹੇ ਆ ਵੀ ਉਹਨਾਂ ਦਾ ਇਲਾਜ ਵੀ ਕਰਵਾਇਆ ਜਾ ਰਿਹਾ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ, ਤੇ ਜੋ ਮਦਦ ਹੈ ਉਹ ਵੀ ਕੀਤੀ ਜਾਵੇ। ਪੁਰਾਣ ਬਾਂਸਲ, Punjab Tak, ਬਠਿੰਡਾ।